ਇਸ ਤਰੀਕੇ ਦੇ ਨਾਲ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ ਦੂਸਰੇ ਦੇਸ਼ ਦੇ ਜਿਹੜੇ ਸੂਬੇ ਤਰੱਕੀ ਕਰ ਰਹੇ ਹਨ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਵੀ ਜਿਹੜਾ ਉਸੇ ਲੜੀ ਦੇ ਵਿੱਚ ਤਰੱਕੀ ਦੀ ਜ਼ਰੂਰਤ ਹੈ ਖਾਸ ਕਰਕੇ ਜਲੰਧਰ ਦਾ ਜਿਹੜਾ ਸੰਸਦੀਕ ਖੇਤਰ ਹੈ ਸੋ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਆਦਰਯੋਗ ਸ਼੍ਰੀ ਨਰਿੰਦਰ ਮੋਦੀ ਜੀ ਦੇ ਆਸ਼ੀਰਵਾਦ ਦੇ ਨਾਲ ਆਦਰਨੀਏ ਸ਼੍ਰੀ ਅਮੀਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਕਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸਿਰਫ ਤੇ ਸਿਰਫ ਇਸ ਕਰਕੇ ਕਿ ਜਲੰਧਰ ਨੂੰ ਅੱਜ ਬਹੁਤ ਜ਼ਰੂਰਤ ਹੈ ਵਿਕਾਸ ਦੀ ਬਹੁਤ ਜ਼ਰੂਰਤ ਹੈ ਜਲੰਧਰ ਨੂੰ ਕੇਂਦਰ ਦੇ ਜਿਹੜੇ ਪ੍ਰੋਜੈਕਟ ਹੈ ਉਹਨਾਂ ਦੀ ਬਹੁਤ ਜ਼ਰੂਰਤ ਹੈ ਸੋ ਮੈਨੂੰ ਇਸ ਗੱਲ ਦਾ ਪੂਰਨ ਮਾਣ ਵੀ ਹੈ ਕਿ ਮੇਰੇ ਇਸ ਫੈਸਲੇ ਤੋਂ ਜਲੰਧਰ ਦੇ ਜਿਹੜੇ ਲੋਕ ਆ ਇਹ ਜਰੂਰ ਮੇਰਾ ਸਾਥ ਦੇਣਗੇ ਕਿਉਂਕਿ ਮੇਰਾ ਨਿੱਜੀ ਕੋਈ ਮੁੱਦਾ ਨਹੀਂ ਹੈ ਮੈਂ ਸਿਰਫ ਤੇ ਸਿਰਫ ਹਮੇਸ਼ਾ ਜਦੋਂ ਜਦੋਂ ਵੀ ਲੜਾਈ ਲੜੀ ਹੈ ਤਾਂ ਲੋਕਾਂ ਦੀ ਲੜੀ ਹੈ ਸੋ ਅੱਜ ਵੀ ਅਗਰ ਮੈਂ ਭਾਜੀਪੀ ਜੁਆਇਨ ਕੀਤੀ ਹੈ ਤਾਂ ਇਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਅਸੀਂ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਪਣਾ ਅਹਿਮ ਰੋਲ ਹਿੱਸਾ ਜਿਹੜਾ ਉਹ ਪਾ ਸਕੀਏ ਸਰ ਅੱਜ ਆਪਨੇ ਭਾਜੀਪੀ ਵਿੱਚ ਕੀ ਕੋਈ ਡਰਤਾ ਕੋਈ ਡਰਤਾ ਆਪਕੋ ਜਿਸ ਸੇ ਕਿ ਆਪ ਭਾਜੀਪੀ ਵਿੱਚ ਸ਼ਾਮਿਲ ਹੋਏ देखिए किसी तरह का कोई डर नहीं है किसी तरह का कोई डर नहीं है कोई भय नहीं है डर तो उन लोगों को होगा जिन लोगों ने कोई गपले किए हैं घोटाले किए हैं जिनके ऊपर कोई जो सरकारी अदारे हैं डिपार्टमेंट हैं उनका पीछा कर रहे हैं उन लोगों को डर होगा मुझे किसी तरह सर, का देखिए इसके बारे में आदरणीय हमारे छोटे भाई शीतल अंगुराल जी जो कि जलंधर वेस्ट से विधायक हैं हमारे साथ अभी शामिल हुए हैं और ये जो ऑफर की बात है क्योंकि अभी हम आज शामिल हुए हैं सारी लीडरशिप यहाँ मौजूदा अभी सभी से आशीर्वाद लेना है आप सबको शीतल जी भी आने वाले समय में ये सारी बातें बताएंगे कि, कि किस तरीके के साथ ये चीज़ें मैनेज की जाती हैं और लीडरों को झूठ बढ़ा के ਕਿਸ ਤਰੀਕੇ ਸੇ ਆਮ ਆਦਮੀ ਪਾਰਟੀ ਹੈ ਜੋ ਆਪਣਾ ਮਤਲਬ ਸਿੱਧਾ ਜਿਸ ਤਰੀਕੇ ਦੇ ਨਾਲ ਦੇਸ਼ ਦੇ ਦੂਸਰੇ ਸੂਬਿਆਂ ਦੇ ਵਿੱਚ ਵਿਕਾਸ ਦੀ ਲਹਿਰ ਚੱਲ ਰਹੀ ਹੈ ਦੂਸਰੇ ਦੇਸ਼ ਦੇ ਜਿਹੜੇ ਸੂਬੇ ਤਰੱਕੀ ਕਰ ਰਹੇ ਆ ਮੈਂ ਸਮਝਦਾ ਕਿ ਅੱਜ ਪੰਜਾਬ ਨੂੰ ਵੀ ਜਿਹੜਾ ਉਸੇ ਲੜੀ ਦੇ ਵਿੱਚ ਤਰੱਕੀ ਦੀ ਜ਼ਰੂਰਤ ਹੈ ਖਾਸ ਕਰਕੇ ਜਲੰਧਰ ਦਾ ਜਿਹੜਾ ਸੰਸਦੀਕ ਖੇਤਰ ਹੈ ਸੋ ਅੱਜ ਵਿਧੀ ਪੂਰਵਕ ਤਰੀਕੇ ਦੇ ਨਾਲ ਆਦਰਯੋਗ ਸ਼੍ਰੀ ਨਰਿੰਦਰ ਮੋਦੀ ਜੀ ਦੇ ਆਸ਼ੀਰਵਾਦ ਦੇ ਨਾਲ ਆਦਰਯੋਗ ਸ਼੍ਰੀ ਅਮਿਤ ਸ਼ਾਹ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਕਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਇਆ ਸਿਰਫ ਤੇ ਸਿਰਫ ਇਸ ਕਰਕੇ ਕਿ ਜਲੰਧਰ ਨੂੰ ਅੱਜ ਬਹੁਤ ਜ਼ਰੂਰਤ ਹੈ ਵਿਕਾਸ ਦੀ ਬਹੁਤ ਜ਼ਰੂਰਤ ਹੈ ਜਲੰਧਰ ਨੂੰ ਕੇਂਦਰ ਦੇ ਜਿਹੜੇ ਪ੍ਰੋਜੈਕਟ ਆ ਉਹਨਾਂ ਦੀ ਬਹੁਤ ਜ਼ਰੂਰਤ ਹੈ ਸੋ ਮੈਨੂੰ ਇਸ ਗੱਲ ਦਾ ਪੂਰਾ ਮਾਨ ਵੀ ਹੈ ਕਿ ਮੇਰੇ ਇਸ ਫੈਸਲੇ ਤੋਂ ਜਲੰਧਰ ਦੇ ਜਿਹੜੇ ਲੋਕ ਆ ਇਹ ਜਰੂਰ ਮੇਰਾ ਸਾਥ ਦੇਣਗੇ ਕਿਉਂਕਿ ਮੇਰਾ ਨਿੱਜੀ ਕੋਈ ਮੁੱਦਾ ਨਹੀਂ ਹੈ ਮੈਂ ਸਿਰਫ ਤੇ ਸਿਰਫ ਹਮੇਸ਼ਾ ਜਦੋਂ ਜਦੋਂ ਵੀ ਲੜਾਈ ਲੜੀ ਹੈ ਤਾਂ ਲੋਕਾਂ ਦੀ ਲੜੀ ਹੈ ਸੋ ਅੱਜ ਵੀ ਅਗਰ ਮੈਂ ਭਾਜੀਪੀ ਜੁਆਇਨ ਕੀਤੀ ਹੈ ਦਾ ਇਹਦੇ ਵਿੱਚ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਅਸੀਂ ਜਲੰਧਰ ਨੂੰ ਇੱਕ ਨਵਾਂ ਜਲੰਧਰ ਬਣਾਉਣ ਦੇ ਵਿੱਚ ਆਪਣਾ ਅਹਿਮ ਰੋਲ ਹਿੱਸਾ ਜਿਹੜਾ ਉਹ ਪਾ ਸਕੀਏ ਸਰ ਆਜਾ ਕੇ ਬੀਜੀ ਪੁੱਛਿਆ ਕੀ ਕੋਈ ਡਰਤਾ ਹੈ ਚਿਲਡਰਿੰਗ ਕੋਈ ਡਰਤਾ ਆਪਕੋ ਜਿਸसे ਕਿ ਆਪ ਜੀ ਦੇ ਵਿੱਚ ਸਾਮਿਲ ਹੋ ਹੈ ਦੇਖਿਏ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈ ਕੋਈ ਭੈ ਨਹੀਂ ਹੈ ਡਰਤੋ ਉਹਨ ਲੋਗੋ ਕੋ ਹੋਗਾ ਜਿਨ ਲੋਗੋ ਨੇ ਕੋਈ ਗਪਲੇ ਕੀਏ ਹੈ ਘੋਟਾਲੇ ਕੀਏ ਹੈ ਜਿਨਕੇ ਉਪਰ ਕੋਈ ਜੋ ਸਰਕਾਰੀ ਅਧਾਰੇ ਹੈ ਡਿਪਾਰਟਮੈਂਟ ਹੈ उनका पीछा कर रहे हैं उन लोगों को डर होगा मुझे किसी तरह का कोई देखिए इसके बारे में आदरणीय हमारे छोटे भाई शीतल अंगुराल जी जो कि जलंधर वेस्ट से विधायक हैं हमारे साथ अभी शामिल हुए हैं और ये जो ऑफर की बात है क्योंकि अभी हम आज शामिल हुए हैं सारी लीडरशिप यहाँ है अभी सभी से आशीर्वाद लेना है आप सबको शीतल जी भी आने वाले समय में ये सारी बातें बताएंगे कि किस तरीके के साथ ये चीज़ें मैनेज की जाती हैं और लीडरों को झूठ बढ़ा के किस तरीके से आदम, आम आदमी पार्टी है जो अपना मतलब सीधा कर